ਤਾਂ ਕਾਂਗਰਸੀ ਲੀਡਰ ਸੱਜਣ ਕੁਮਾਰ ਨੂੰ ਦੋਸ਼ੀ ਕਰਾਰ ਦੇ ਦਿੱਤਾ ਗਿਆ। ਦਿੱਲੀ ਦੀ ਰਾਊਜ਼ ਐਵਨਿਊ ਕੋਰਟ ਦੇ ਵੱਲੋਂ ਫੈਸਲਾ ਸੁਣਾ ਦਿੱਤਾ ਗਿਆ। ਫਾਈਨਲ ਫੈਸਲਾ ਨਿਕਲ ਕੇ ਸਾਹਮਣੇ ਆਇਆ ਤਾਂ ਦੋਸ਼ੀ ਕਰਾਰ ਦੇ ਦਿੱਤਾ ਗਿਆ। ਪ- ਪਿਓ ਪੁੱਤ ਦੇ ਕਤਲ ਮਾਮਲੇ ਦੇ ਵਿੱਚ ਦੋਸ਼ੀ ਕਰਾਰ ਦਿੱਤਾ ਗਿਆ। ਸਰਸਵਤੀ ਬਿਹਾਰ ਦੇ ਵਿੱਚ ਅ, ਪਿਓ ਪੁੱਤ ਦਾ ਕਤਲ ਕਰ ਦਿੱਤਾ ਗਿਆ ਸੀਗਾ ਚੁਰਾਸੀ ਵੇਲੇ, ਜਿਸ ਵੇਲੇ ਕਤਲੇਆਮ ਹੁੰਦਾ ਹੈ, ਨਸਲਕੁਸ਼ੀ ਹੁੰਦੀ ਹੈ, ਤਾਂ ਉਸ ਵੇਲੇ ਪਿਓ ਤੇ ਪੁੱਤ ਦਾ ਕਤਲ ਕੀਤਾ ਗਿਆ ਸੀ। ਸਰਦਾਰ ਜਸਵੰਤ ਸਿੰਘ, ਸਰਦਾਰ ਤਰਨਪ੍ਰੀਤ ਸਿੰਘ ਦਾ ਕਤਲ ਕਰ ਦਿੱਤਾ ਗਿਆ ਸੀਗਾ। ਤਾਂ ਉਸ ਨੂੰ ਲੈ ਕੇ ਲਗਾਤਾਰ ਜਿਹੜਾ ਹੈ ਕੋਰਟ ਦੇ ਵਿੱਚ ਕੇਸ ਚੱਲ ਰਿਹਾ ਸੀ। ਦਿੱਲੀ ਦੀ ਰਾਊਜ਼ ਐਵਨਿਊ ਕੋਰਟ ਵਿੱਚ ਕੇਸ ਚੱਲ ਰਿਹਾ ਸੀ। ਤਾਂ ਅੱਜ ਫੈਸਲਾ ਨਿਕਲ ਕੇ ਸਾਹਮਣੇ ਆ, ਜਿੱਥੇ ਅ, ਸੱਜਣ ਕੁਮਾਰ ਉਹਨਾਂ ਨੂੰ ਦੋਸ਼ੀ ਕਰਾਰ ਦੇ ਦਿੱਤਾ ਗਿਆ ਹੈ। ਹਾਲਾਂਕਿ ਆਉਣ ਵਾਲੇ ਸਮੇਂ ਵਿੱਚ ਸਜ਼ਾ ਸੁਣਾਈ ਜਾਵੇਗੀ। ਤਾਂ ਅ, ਦੋਸ਼ ਜਿਹੜੇ ਆ ਉਹ ਆਇਦ ਹੋ ਚੁੱਕੇ ਨੇ ਸੱਜਣ ਕੁਮਾਰ ਦੇ ਉੱਤੇ। ਵੱਡੀ ਅਪਡੇਟ ਤੁਹਾਡੇ ਨਾਲ ਅ, ਸਾਂਝੀ ਕਰ ਰਹੇ ਹਾਂ, ਕਿਉਂਕਿ ਲਗਾਤਾਰ ਇਕਤਾਲੀ ਸਾਲਾਂ ਦੇ ਬਾਅਦ ਇਨਸਾਫ ਮਿਲਿਆ ਆ ਪੀੜਤਾਂ ਨੂੰ। ਲਗਾਤਾਰ ਅ, ਜੋ ਜਸਵੰਤ ਸਿੰਘ ਸੀਗੇ, ਜਿੱਤੇ ਤਰਨਪ੍ਰੀਤ ਸਿੰਘ ਉਹਨਾਂ ਦਾ ਕਤਲ ਕਰ ਦਿੱਤਾ ਗਿਆ ਸੀਗਾ, ਜੋ ਉਹਨਾਂ ਦੇ ਪਰਿਵਾਰ ਸੀਗੇ, ਜੋ ਉਹਨਾਂ ਦੇ ਪਰਿਵਾਰ ਵਿੱਚ ਔਰਤ ਬੱਚੀ ਸੀ, ਉਸਦੇ ਉਸ ਦੇ ਵੱਲੋਂ ਜਿਹੜਾ ਆ ਲਗਾਤਾਰ ਇਨਸਾਫ ਦੀ ਗੁਹਾਰ ਲਗਾਈ ਜਾ ਰਹੀ ਸੀ ਤੇ ਕੋਰਟ ਦੇ ਵਿੱਚ ਅ, ਕੇਸ ਚੱਲ ਰਿਹਾ ਸੀਗਾ। ਤਾਂ ਹੁਣ ਅ, ਕੇਸ ਜਿਹੜਾ ਉਸ ਦਾ ਫਾਈਨਲ ਫੈਸਲਾ ਨਿਕਲ ਕੇ ਸਾਹਮਣੇ ਆਇਆ, ਜਿੱਥੇ ਸੱਜਣ ਕੁਮਾਰ ਉਹਨਾਂ ਨੂੰ ਦੋਸ਼ੀ ਕਰਾਰ ਦੇ ਦਿੱਤਾ ਗਿਆ। ਪਿਓ ਪੁੱਤ ਦੇ ਕਤਲ ਮਾਮਲੇ ਵਿੱਚ ਦੋਸ਼ੀ ਕਰਾਰ ਦਿੱਤਾ ਗਿਆ। ਹਾਲਾਂਕਿ ਜਦੋਂ ਤੱਕ ਇਹ ਇਲਜ਼ਾਮ ਲੱਗਦੇ ਰਹੇ, ਜਦੋਂ ਤੱਕ ਕੋਰਟ ਦੇ ਵਿੱਚ ਕੇਸ ਚੱਲਦਾ ਰਿਹਾ, ਉਦੋਂ ਤੱਕ ਅ, ਕਹਿੰਦੇ ਰਹੇ ਸੱਜਣ ਕੁਮਾਰ ਕਿ ਇਹ ਜਿਹੜੇ ਦੋਸ਼ ਬੇਬੁਨਿਆਦ ਨੇ, ਮੈਂ ਇਸ ਤਰ੍ਹਾਂ ਦਾ ਕੁਝ ਵੀ ਜਿਹੜਾ ਨਹੀਂ ਕੀਤਾ, ਇਹਨਾਂ ਚੀਜ਼ਾਂ ਦੇ ਵਿੱਚ ਮੈਂ ਇਨਵੋਲਵ ਨਹੀਂ ਹਾਂ। ਪਰ ਲਗਾਤਾਰ ਅ, ਦੋਸ਼ ਜਿਹੜੇ ਆ ਉਹ ਲੱਗਦੇ ਰਹਿੰਦੇ ਸੀਗੇ, ਆਫ ਰਿਕਾਰਡ ਵੀ ਦੋਸ਼ ਲੱਗਦੇ ਰਹਿੰਦੇ ਸੀ। ਬਹੁਤ ਸਾਰੇ ਲੋਕ ਕੈਮਰੇ ਸਾਹਮਣੇ ਆ ਕੇ ਬੋਲੇ। ਤਾਂ ਉਸ ਨੂੰ ਲੈ ਕੇ ਹੁਣ ਵੱਡੀ ਅਪਡੇਟ ਨਿਕਲ ਕੇ ਸਾਹਮਣੇ ਆਈ ਹੈ, ਜਿੱਥੇ ਲਗਾਤਾਰ ਕੇਸ ਚੱਲਣ ਦੇ ਬਾਅਦ ਗਵਾਹੀਆਂ ਹੁੰਦੀਆਂ ਨੇ, ਤਾਂ ਹੁਣ ਦੋਸ਼ ਜਿਹੜੇ ਆ ਕਰਾਰ ਜਿਹੜੇ ਆ ਦੋਸ਼ ਦੋਸ਼ੀ ਕਰਾਰ ਦੇ ਦਿੱਤਾ ਗਿਆ। ਦਿੱਲੀ ਦੀ ਰਾਊਜ਼ ਐਵਨਿਊ ਕੋਰਟ ਵੱਲੋਂ ਦੋਸ਼ੀ ਕਰਾਰ ਦਿੱਤਾ ਗਿਆ। ਇਸ ਤੋਂ ਇਲਾਵਾ ਜੇ ਗੱਲ ਕਰ ਲਈਏ ਤਾਂ ਚਰਚਿਤ ਚਿਹਰਾ ਜਗਦੀ ਜਗਦੀਸ਼ ਟਾਈਟਲਰ ਦਾ ਨਾਮ ਵੀ ਜਿਹੜਾ ਆਉਂਦਾ। ਹਾਲਾਂਕਿ ਉਸ ਨੂੰ ਲੈ ਕੇ ਵੀ ਕੋਰਟ ਦੇ ਵਿੱਚ ਚਾਰਜ ਫਰੇਮ ਕੀਤੇ ਗਏ ਨੇ ਤੇ ਜਲਦੀ ਉਸ ਨੂੰ ਲੈ ਕੇ ਵੀ ਫੈਸਲਾ ਨਿਕਲ ਕੇ ਸਾਹਮਣੇ ਆ ਸਕਦਾ। ਤਾਂ ਚੁਰਾਸੀ ਦੇ ਵਿੱਚ ਕੋਈ ਇੱਕ ਨਹੀਂ, ਕਈ ਹਜ਼ਾਰ ਜਿਹੜੇ ਉੱਥੇ ਅ, ਸਿੱਖ ਬੀਬੀਆਂ, ਸ- ਜਿਹੜੇ ਸਿੱਖ ਵਿਅਕਤੀ ਸੀਗੇ, ਸਿੱਖ ਬੱਚੇ ਸੀਗੇ, ਅ, ਬੱਚਿਆਂ ਦਾ ਕਤਲ ਕਰ ਦਿੱਤਾ ਗਿਆ ਸੀਗਾ, ਕਤਲੇਆਮ ਕੀਤਾ ਗਿਆ ਸੀ। ਇੱਕ, ਦੋ ਤੇ ਤਿੰਨ ਨਵੰਬਰ ਨੂੰ ਲਗਾਤਾਰ ਅ, ਚੁਰਾਸੀ ਦੇ ਵਿੱਚ ਜਿਹੜਾ ਕਤਲੇਆਮ ਕੀਤਾ ਗਿਆ ਸੀਗਾ। ਤਾਂ ਉਸ ਦੇ ਬਾਅਦ ਅ, ਇਨਸਾਫ ਦੀ ਮੰਗ ਜਿਹੜੇ ਆ ਪੀੜਤ ਪਰਿਵਾਰ ਲਗਾਉਂਦੇ ਰਹੇ, ਪਰ ਕਿਤੇ ਨਾ ਕਿਤੇ ਉਹਨਾਂ ਦੀ ਆਵਾਜ਼ ਦੱਬੀ ਦੀ ਦੱਬੀ ਰਹਿ ਚੁੱਕੀ ਸੀਗੀ। ਪਰ ਉਸ ਦੇ ਬਾਅਦ ਹੁਣ ਜਿਸ ਤਰੀਕੇ ਦੇ ਨਾਲ ਦੁਬਾਰਾ ਕੇਸ ਜਿਹੜੇ ਉੱਠੇ ਨੇ, ਦੁਬਾਰਾ ਅ, ਕੋਰਟ ਦੇ ਵਿੱਚ ਇਹ ਮਸਲੇ ਉੱਠੇ ਨੇ, ਦੁਬਾਰਾ ਫਾਈਲਾਂ ਖੁੱਲੀਆਂ ਨੇ, ਤਾਂ ਹੁਣ ਦੋਸ਼ੀ ਜਿਹੜੇ ਆ ਉਹ ਸਾਹਮਣੇ ਅ, ਕਹਿ ਸਕਦੇ ਕਿ ਬੇਪਰਦ ਹੋਣੇ ਸ਼ੁਰੂ ਹੋਏ ਨੇ। ਉਸੇ ਤਰੀਕੇ ਦੇ ਉਸੇ ਅ, ਲਾਈਨ ਦੇ ਚੱਲਦਿਆਂ ਸੱਜਣ ਕੁਮਾਰ, ਜੋ ਕਿ ਕਾਂਗਰਸੀ ਲੀਡਰ ਹੈ, ਉਸ ਨੂੰ ਜਿਹੜਾ ਆ ਉਸ ਦੇ ਉੱਤੇ ਦੋਸ਼, ਉਸ ਨੂੰ ਦੋਸ਼ੀ ਕਰਾਰ ਦੇ ਦਿੱਤਾ ਗਿਆ। ਦਿੱਲੀ ਦੀ ਰਾਊਜ਼ ਐਵਨਿਊ ਕੋਰਟ ਦੇ ਵੱਲੋਂ ਦੋਸ਼ੀ ਕਰਾਰ ਦਿੱਤਾ ਗਿਆ। ਪਿਓ ਤੇ ਪੁੱਤ ਦਾ ਕਤਲ ਕਰ ਦਿੱਤਾ ਗਿਆ ਸੀਗਾ ਸਰਸਵਤੀ ਵਿਹਾਰ, ਦਿੱਲੀ ਦੀ ਸਰਸਵਤੀ ਵਿਹਾਰ ਦੇ ਵਿੱਚ ਕਤਲ ਕਰ ਦਿੱਤਾ ਗਿਆ ਸੀ। ਹਾਲਾਂਕਿ ਦਿੱਲੀ ਦੇ ਅ, ਬਹੁਤ ਸਾਰੇ ਇਲਾਕਿਆਂ ਦੇ ਵਿੱਚ ਕਤਲੇਆਮ ਹੋਇਆ ਸੀਗਾ, ਤਾਂ ਇੱਥੇ ਪਿਓ ਤੇ ਪੁੱਤ ਦਾ ਕਤਲ ਕੀਤਾ ਗਿਆ ਸੀ, ਜਿਸ ਨੂੰ ਲੈ ਕੇ ਕੋਰਟ ਦੇ ਵਿੱਚ ਕੇਸ ਚੱਲ ਰਿਹਾ ਸੀ। ਤਾਂ ਹੁਣ ਉਸ ਦਾ ਫੈਸਲਾ ਨਿਕਲ ਕੇ ਸਾਹਮਣੇ ਆਇਆ, ਅ, ਸੱਜਣ ਕੁਮਾਰ ਨੂੰ ਦੋਸ਼ੀ ਕਰਾਰ ਦੇ ਦਿੱਤਾ ਗਿਆ। ਜਸਵੰਤ ਸਿੰਘ ਤੇ ਤਰਨਪ੍ਰੀਤ ਸਿੰਘ ਦੇ ਕਤਲ ਮਾਮਲੇ ਦੇ ਵਿੱਚ ਦੋਸ਼ੀ ਕਰਾਰ ਦਿੱਤਾ ਗਿਆ। ਦਿੱਲੀ ਦੀ ਰਾਊਜ਼ ਐਵਨਿਊ ਕੋਰਟ ਦੇ ਵੱਲੋਂ ਇਹ ਫੈਸਲਾ ਸੁਣਾਇਆ ਗਿਆ। ਤਾਂ ਵੱਡੀ ਅਪਡੇਟ ਤੁਹਾਡੇ ਨਾਲ ਇਸ ਵੇਲੇ।